ਜੈ ਭਾਰਤ।
ਅਹ ਜੈ ਭੀਮ ਬਾਰੇ ਆਵਾਜ਼ ਬੜੀ ਘੱਟ ਜੀ ਆਈ ਹੈ ਨਾ, ਕਿਉਂ ਬਈ? ਉਹ ਬੀਬੀਆਂ ਨੂੰ ਕਹੋ ਇੱਥੇ ਜੇ ਆ ਜਾਓ, ਨੇੜੇ ਹੋ ਜਾਓ।
ਇੱਥੇ ਥੋੜਾ ਜਿਹਾ ਭੀਮ ਬਾਰੇ ਪਤਾ ਘੱਟ ਲੱਗਦਾ।
ਹਾਂ, ਵੀ ਕੀ ਚੀਜ਼ ਆ, ਕੀ ਬਹੁਤ ਚੱਲਦਾ ਰਿਹਾ ਇੱਥੇ।
ਚਲੋ, ਪਹਿਲਾਂ ਤਾਂ ਮੈਂ ਤੁਹਾਨੂੰ ਦੋ ਕੁ ਮਿੰਟ ਲਈ ਇਹ ਗੱਲ ਜ਼ਰੂਰੀ ਦੱਸਣੀ ਆ ਕਿ ਜੈ ਭੀਮ ਜਿਹੜਾ ਹੈ, ਬਾਬਾ ਸਾਹਿਬ ਡਾਕਟਰ ਅੰਬੇਦਕਰ ਭੀਮ ਰਾਓ ਸਾਹਿਬ ਦਾ ਨਾਰਾ ਹੈ। ਉਹਨਾਂ ਨੇ ਸੰਘਰਸ਼ ਕੀਤਾ, ਸੰਘਰਸ਼ ਕਰਨ ਤੋਂ ਬਾਅਦ ਚ ਕਾਨੂੰਨ ਮੰਤਰੀ ਬਣੇ ਤੇ ਸਾਡੇ ਲਈ ਸੰਵਿਧਾਨ ਬਣਾਇਆ। ਉਹਨਾਂ ਨੇ ਆਪਾਂ ਨੂੰ ਪਾਣੀ ਪੀਣ ਦਾ ਅਧਿਕਾਰ ਲੈ ਕੇ ਦਿੱਤਾ, ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ ਤੇ ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ, ਤੇ ਆਪਾਂ ਆਪਣੀ ਪ੍ਰੋਪਰਟੀ ਵੀ ਜਿਹੜੀ ਹੁਣ ਆਪਣੇ ਨਾਮ ਕਰਾ ਸਕਦੇ ਹਾਂ, ਇਹ ਉਹਨਾਂ ਦੀ ਬਦੌਲਤ ਆ। ਉੱਨੀ ਸੌ ਬਵੰਜਾ ਦਾ ਸੰਵਿਧਾਨ 'ਚ ਲਿਖਿਆ ਹੋਇਆ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ, ਇਹ ਉਹਨਾਂ ਦਾ ਕਾਨੂੰਨ ਬਣਿਆ ਹੋਇਆ। ਉਹਨਾਂ ਦੇ ਸੰਵਿਧਾਨ ਨੂੰ ਲੈ ਕੇ ਆਪਾਂ ਚੱਲਦੇ ਹਾਂ, ਤੇ ਤਾਂ ਜਿਨ੍ਹਾਂ ਨੇ ਸਾਡੇ ਲਈ ਕੁਝ ਕੀਤਾ ਤੇ ਉਹਨਾਂ ਦਾ ਨਾਅਰਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਨਾ। ਮੈਂ ਦੁਬਾਰਾ ਫਿਰ ਕਹਾਂਗਾ ਕਿ ਆਵਾਜ਼ ਪੂਰੀ ਆਣੀ ਚਾਹੀਦੀ ਪਿੰਡ 'ਚ ਵੀ ਜੈ ਭੀਮ ਵਾਲੇ ਆ ਗਏ ਹੈ। ਮੈਂ ਕਹਿਣਾ ਜੈ ਭੀਮ, ਤੁਸੀਂ ਕਹਿਣਾ ਜੈ ਭਾਰਤ। ਜੈ ਭੀਮ, ਜੈ ਭਾਰਤ। ਹਾਂ, ਹੁਣ ਬਣੀ। ਅੱਛਾ ਜੀ, ਦੋ ਹਜ਼ਾਰ ਚਾਰ ਤੋਂ ਆਪਾਂ ਮਜ਼ਦੂਰਾਂ ਦੀ ਲੜਾਈ ਲੜਦੇ ਹਾਂ। ਆਪਾਂ ਖੁਦ ਮਜ਼ਦੂਰ ਹਾਂ, ਗਰੀਬ ਪਰਿਵਾਰ ਚੋਂ ਪੈਦਾ ਹੋਏ ਹਾਂ। ਹਾਲਾਤਾਂ ਨਾਲ ਨਹੀਂ ਹੁੰਦਾ, ਹੌਸਲਿਆਂ ਨਾਲ ਕੰਮ ਕੋਈ ਵੀ ਹੁੰਦਾ ਹੈ ਨਾ। ਤਾਂ ਦੋ ਹਜ਼ਾਰ ਚਾਰ ਤੋਂ ਲੈ ਕੇ ਮਨਰੇਗਾ ਦੀ ਲੜਾਈ ਲੜਦੇ ਆਏ ਹਾਂ। ਭੱਠਿਆਂ ਦੀ ਵੀ ਲੜਾਈ ਲੜੀ ਸੀ ਅਸੀਂ, ਤੇ ਲਗਭਗ ਦੋ ਹਜ਼ਾਰ ਪੰਜ 'ਚ ਸਾਡਾ ਕਾਨੂੰਨ ਬਣਿਆ। ਕਿਸੇ ਕੋਲੇ ਕਾਰਡ ਹੈਗਾ ਨਰੇਗਾ ਦਾ ਕਿ ਨਹੀਂ ਕਿਸੇ ਕੋਲੇ ਹੈਗਾ?
ਇੱਥੇ ਹੈ ਨਹੀਂ ਜੀ, ਘਰੇ ਪਏ।
ਅੱਛਾ, ਇੱਕ ਮੰਗਾ ਲਓਗੇ ਤੇ ਮੈਂ ਥੋੜਾ ਜਿਹਾ ਤੁਹਾਨੂੰ ਸਮਝਾ ਦਿਆਂਗਾ।
ਘਰੇ।
ਆਪਣੇ ਗੱਲ ਕਰਦੇ ਕਰਦੇ ਕੋਈ ਜਿਨ੍ਹਾਂ ਦੇ ਨੇੜੇ ਹੈਗਾ, ਛੇਤੀ ਮੰਗਾ ਸਕਦਾ, ਲੈ ਕੇ ਆਓ। ਤਾਂ ਦੋ ਹਜ਼ਾਰ ਪੰਜ ਦਾ ਕਾਨੂੰਨ ਬਣਿਆ, ਉਹਦੀ ਬੈਕ ਸਾਈਡ ਤੇ ਲਿਖਿਆ ਹੋਇਆ ਘੱਟੋ ਘੱਟ ਸੌ ਦਿਨ ਕੰਮ ਹਰ ਘਰ 'ਚ ਹਰ ਸਾਲ 'ਚ ਦੇਣਾ ਹੈ। ਤੇ ਜਿਹੜਾ ਨਰੇਗਾ ਬਣਿਆ, ਇੱਕ ਗਰੰਟੀ ਕਾਨੂੰਨ ਬਣਿਆ ਤੁਹਾਡਾ, ਗਰੰਟੀ ਕਾਨੂੰਨ। ਜਿਵੇਂ ਕਿ ਇੱਕ ਫਰਿੱਜ ਦੇ ਵਿੱਚ ਆਪਾਂ ਕਹਿ ਦਿੰਦੇ ਗਰੰਟੀ ਪਈ ਆ, ਮੋਬਾਈਲ 'ਚ ਪਈ ਆ, ਐਲ ਸੀ ਡੀ 'ਚ ਪਈ ਆ। ਘੱਟੋ ਘੱਟ ਹਰ ਘਰ ਹਰ ਸਾਲ 'ਚ ਸੌ ਦਿਨ ਦਾ ਰੁਜ਼ਗਾਰ ਦੇਣਾ ਇੱਕ ਗਰੰਟੀ ਕਾਨੂੰਨ ਆ। ਹੁਣ ਗਰੰਟੀ ਕਾਨੂੰਨ ਦਾ ਜਿਹਦਾ ਜੌਬ ਕਾਰਡ ਬਣਿਆ, ਉਹ ਇੱਕ ਮਾਲਕ ਆ। ਹੁਣ ਮਾਲਕ ਨੂੰ ਕੰਮ ਦੇਣਾ ਤੇ ਕੰਮ ਦੇ ਪੈਸੇ ਲੈ ਕੇ ਦੇਣੇ। ਸਰਕਾਰ ਕਰੋੜਾਂ ਰੁਪਈਏ ਖਰਚ ਕਰਦੀ ਪਈ, ਕਰੋੜਾਂ ਅਰਬਾਂ ਰੁਪਈਏ ਖਰਚ ਕਰਦੀ ਪਈ, ਪਰ ਉਹ ਖਰਚਾ ਜਿਹੜਾ ਕਰਦੀ ਪਈ ਉਹ ਉਹ ਵੀ ਆਪਣੀ ਜੇਬ ਚੋਂ ਟੈਕਸ ਕਟਿੰਦਾ ਤੇ ਟੈਕਸ ਦੀ ਤਨਖਾਹ ਦਿੰਦੀ ਹੈ, ਕਿਉਂਕਿ ਉਹ ਪਬਲਿਕ ਦੇ ਮੁਲਾਜ਼ਮ ਆ। ਦੂਸਰੇ ਪਾਸੇ ਜਿਨ੍ਹਾਂ ਨੂੰ ਆਪਾਂ ਚੋਣ ਕੀਤੀ, ਉਹ ਵੀ ਜ਼ਿੰਮੇਵਾਰ ਨੇ ਸਾਡੇ ਕੰਮ ਕਰਨ ਦੇ, ਲੇਕਿਨ ਸਾਡੇ ਟੈਕਸ ਹੀ ਖਜ਼ਾਨੇ 'ਚ ਜਾਂਦੇ ਨੇ ਪੈਸੇ ਤੇ ਉਹੋ ਹੀ ਤਨਖਾਹ ਲੈਂਦੇ ਆ, ਉਹਨਾਂ ਨੂੰ ਵੀ ਤਨਖਾਹ ਮਿਲਦੀ ਆ। ਉਹ ਆਪਸ ਵਿੱਚ ਮਿਲ ਗਏ, ਉਹ ਕਹਿੰਦੇ ਆਪਸ ਵਿੱਚ ਮਿਲ ਕੇ ਖਾਂਦੇ ਨੇ, ਤਾਂ ਉਹ ਕਹਿੰਦੇ ਜਨਤਾ ਦਾ ਕੋਈ ਠੇਕਾ ਨਹੀਂ ਲਿਆ। ਇਹ ਗੱਲ ਨੂੰ ਅਸੀਂ ਸਮਝਦਿਆਂ ਹੋਇਆਂ ਦੋ ਕੇਸ ਪਾਏ ਅਸੀਂ ਪੰਜਾਬ ਹਰਿਆਣਾ ਹਾਈ ਕੋਰਟ 'ਚ। ਉਹ ਤੁਹਾਡੀ ਕਿਰਪਾ ਦੇ ਨਾਲ ਅਸੀਂ ਹਾਰ ਗਏ। ਹੁਣ ਤੁਹਾਡੀ ਕਿਰਪਾ ਦੇ ਨਾਲ ਹਾਰ ਗਏ, ਹੁਣ ਤੁਸੀਂ ਪੁੱਛੋਗੇ ਤਾਂ ਹੀ ਦੱਸਾਂਗਾ ਨਾ ਵੀ ਸਾਡੀ ਕਿਰਪਾ ਕਿਵੇਂ ਹੋਈ ਹੈ ਨਾ। ਸਿਰ ਤਾਂ ਲਾ ਲਿਆ
ਵੀ ਨਾ ਇਕੱਠ ਹੋਰ ਕਾਰਨ। ਅੱਛਾ ਜੀ,
ਤੁਹਾਡੇ ਨਾਲ, ਉਧਰੋਂ ਰਾਵਾਂ ਸਿੱਖਾਂ ਦੀਆਂ ਕੁੜੀਆਂ ਨੇ ਬਾਰਡਰ ਏਰੀਏ ਤੇ, ਜਦੋਂ ਕਹੀਏ ਨਾ ਤੁਹਾਡੀ ਕਿਰਪਾ ਦੇ ਨਾਲ ਹਾਰ ਗਏ, ਉਹ ਕਹਿੰਦੀਆਂ ਸਾਡੀ ਕਿਰਪਾ ਕਿਵੇਂ ਹੋਈ ਪਹਿਲਾਂ ਤਾਂ ਇਹ ਦੱਸੋ। ਹੁਣ ਜੇ ਤੁਸੀਂ ਪੁੱਛੋਗੇ ਤਾਂ ਅੱਗੇ ਫੇਰ ਗੱਲ ਕਰਾਂਗੇ।
ਦੱਸੋ ਫਿਰ।
ਹਾਂ ਦੱਸੀਏ, ਜਦੋਂ ਕੇਸ ਲਾਈਦਾ ਸੀ ਵੀ ਪਿੰਡਾਂ ਦੇ ਵਿੱਚ ਇਹੋ ਜਿਹੇ ਹਾਲਾਤ ਆ, ਮਨਰੇਗਾ ਨਾ ਤਾਂ ਕਾਨੂੰਨ ਲਾਗੂ ਹੋ ਰਿਹਾ, ਨਾ ਬੇਰੁਜ਼ਗਾਰੀ ਭੱਤਾ ਲਾਗੂ ਹੋ ਰਿਹਾ।
ਹਾਂਜੀ।
ਅਸੀਂ ਕੁਛ ਬੰਦਿਆਂ ਦੇ ਪਿੰਡਾਂ ਤੋਂ ਪ੍ਰੂਫ ਲਾ ਕੇ ਨਾਲ ਉਹਨਾਂ ਤੋਂ ਲਿਖਾ ਕੇ ਵੀ ਦਿੰਦੇ ਹਾਂ। ਤੇ ਜਦੋਂ ਹਾਈ ਕੋਰਟ ਡਾਇਰੈਕਸ਼ਨ ਕਰਦਾ ਡੀ ਸੀ ਨੂੰ, ਡੀ ਸੀ ਏ ਡੀ ਸੀ ਨੂੰ, ਏ ਡੀ ਸੀ ਬੀਡੀਓ ਨੂੰ ਬੁਲਾ ਲੈਂਦਾ, ਬੀਡੀਓ ਸਰਪੰਚਾਂ ਨੂੰ ਬੁਲਾ ਲੈਂਦਾ। ਤੇ ਸਰਪੰਚ ਕੀ ਕਰਦੇ ਆ, ਉਹ ਪਿੰਡ ਵਾਲੇ ਬੰਦਿਆਂ ਨੂੰ ਬੁਲਾ ਕੇ ਤੇ ਅੰਗੂਠਾ ਸਾਈਨ ਲਵਾ ਦਿੰਦੇ। ਸਾਡੇ ਇੱਥੇ ਕੰਮ ਵਧੀਆ ਚੱਲ ਰਿਹਾ ਜੀ, ਹੈ ਨਾ। ਬੱਗਾ ਸਿੰਘ ਝੂ ਝੂਠੀਆਂ ਸ਼ਿਕਾਇਤਾਂ ਕਰਨ ਦਾ ਆਦੀ ਆ, ਇਹ ਤਾਂ ਆਪਣਾ ਨਾਮ ਲੀਡਰਸ਼ਿਪ ਚਮਕਾਉਣ ਲਈ ਝੂਠੀਆਂ ਸ਼ਿਕਾਇਤਾਂ ਕਰਦਾ। ਫਿਰ ਤੁਹਾਡੇ ਵਰਗੇ ਥਾੜ ਥਾੜ ਅੰਗੂਠੇ ਲਾ ਦਿੰਦੇ, ਹੈ ਨਾ। ਉਹ ਉੱਥੇ ਰਿਪੋਰਟ ਹੋ ਗਈ ਤੇ ਤੁਹਾਡੀ ਕਿਰਪਾ ਹੋ ਗਈ। ਮੇਰੇ ਫਿਰੋਜ਼ਪੁਰ ਤੋਂ ਸਾਢੇ ਚਾਰ ਘੰਟੇ ਲੱਗਦੇ ਆ ਬੱਸ ਤੇ ਜਾਣ ਦੇ, ਵਕੀਲਾਂ ਨੂੰ ਫੀਸਾਂ ਵੀ ਦਿੰਦੇ ਆ, ਤਾਂ ਉਹ ਰਾਸਤਾ ਅੱਗੇ ਮਿਲਿਆ ਨਹੀਂ। ਆ ਹੁਣ ਮੈਂ ਕੇਸ ਲਾਇਆ ਦੋ ਫਿਰੋਜ਼ਪੁਰ 'ਚ, ਫਿਰੋਜ਼ਪੁਰ 'ਚ ਲਾਏ ਆ, ਲੇਕਿਨ ਇੱਥੇ ਅਸੀਂ ਸਬੂਤ ਤਾਂ ਇਕੱਠੇ ਕਰ ਦਿੱਤੇ ਕਿਉਂਕਿ ਨੇੜੇ ਹੈਗਾ, ਉੱਤੇ ਚੜ੍ਹੇ ਰਹਿੰਦੇ ਆ, ਜਿਹੜੀ ਚੀਜ਼ ਮੰਗਦੇ ਆ ਉਹ ਅਸੀਂ ਕਿਸੇ ਤਰੀਕੇ ਨਾਲ ਇਕੱਠੇ ਕਰਕੇ ਦਿੰਦੇ ਆ। ਪਰ ਹੁਣ ਕੀ ਹੋਇਆ ਕਿ ਉਹ ਵਕੀਲ ਸਾਡਾ ਉਹਨਾਂ ਨੇ ਖਰੀਦ ਲਿਆ। ਫਿਰ ਸਰਦਾਰ ਬਲਵਿੰਦਰ ਸਿੰਘ ਨਾਲ ਗੱਲ ਕੀਤੀ, ਇਹਨਾਂ ਨੇ ਫਿਰ ਇੱਕ ਸੰਯੋਗ ਦਿੱਤਾ, ਇੱਕ ਵਕੀਲ ਅਸੀਂ ਹੋਰ ਖੜ੍ਹਾ ਕੀਤਾ, ਹੈ ਨਾ, ਪ੍ਰੂਫ ਵੀ ਇਕੱਠੇ ਕਰ ਲਏ। ਤਾਂ
ਲਿਆਓ ਅੱਜ
ਗਾਂ ਖਾ ਦੇ
ਕਾਰਡ ਲੈ ਆਓ, ਕਾਰਡ ਦੇ ਦਿਓ।
ਨਰੇਗਾ।
ਹਾਂਜੀ, ਬੈਠੋ, ਬਹਿ ਜਾਓ।
ਬਸ।
ਹੁਣ ਆਹ ਦੇਖਿਓ, ਜਿਹੜੇ ਪੜ੍ਹੇ ਆ ਬੱਚੇ ਉਹਨਾਂ ਨੂੰ ਜ਼ਰੂਰ ਇਹ ਮੈਂ ਸਮਝਾਵਾਂਗਾ ਕਿ ਆਹ ਲਿਖਿਆ ਹੋਇਆ ਸਰਕਾਰ ਨੇ ਰਾਸ਼ਟਰੀ ਪੇਂਡੂ ਰੁਜ਼ਗਾਰ ਗਰੰਟੀ ਯੋਜਨਾ, ਹੈ ਨਾ। ਪੂਰੇ ਭਾਰਤ 'ਚ ਪਿੰਡਾਂ ਦਾ ਰੁਜ਼ਗਾਰ ਇੱਕ ਗਰੰਟੀ ਕਾਨੂੰਨ ਬਣ ਗਿਆ। ਹੁਣ ਆਹ ਤੀਜੀ ਲਾਈਨ 'ਚ ਲਿਖਿਆ ਹੋਇਆ ਘੱਟੋ ਘੱਟ ਹਰ ਸਾਲ ਹਰ ਘਰ 'ਚ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਦਾ ਜਿਹੜਾ ਤੁਹਾਨੂੰ ਕੰਮ ਸੌ ਦਿਨ ਦਾ ਬਣਦਾ ਸੀ ਪਿਛਲੇ ਰੇਟ ਨਾਲ, ਸੌ ਦਿਨ ਦਾ ਕੰਮ ਦੇਣਾ। ਹੁਣ ਜੇ ਆਪਾਂ ਪੱਚੀ ਤੋਂ ਤੀਹ ਨੂੰ ਗੁਣਾ ਕਰੀਏ, ਵੀਹ ਸਾਲ ਹੋ ਗਏ ਆ ਨਰੇਗਾ ਦੋ ਹਜ਼ਾਰ ਪੰਜ ਦੀ ਬਣੀ ਆ, ਇੱਥੇ ਤਿੰਨ ਦੀ ਪਤਾ ਨਹੀਂ ਕਿਵੇਂ ਲਿਖ ਦਿੱਤੀ ਗਲਤੀ ਨਾਲ, ਹੈ। ਦੋ ਹਜ਼ਾਰ ਪੰਜ ਦਾ ਕਾਨੂੰਨ ਬਣਿਆ।
ਇਹ ਤਾਂ ਨੰਬਰ ਆ ਫਿਰੋਜ਼ਪੁਰ।
ਹਾਂ, ਦੋ ਹਜ਼ਾਰ ਪੰਜ ਤੋਂ ਲੈ ਕੇ ਆਪਾਂ ਗਿਣਤੀ ਕਰੀਏ ਤੀਹਾਂ ਦੇ ਹਿਸਾਬ ਤੇ, ਤੇ ਤੁਹਾਡਾ ਛੇ ਲੱਖ ਰੁਪਈਆ ਬਣਦਾ ਇੱਕ ਘਰ ਦਾ। ਹੁਣ ਕਿਸੇ ਕਿਸੇ ਘਰ 'ਚ ਦੋ ਮੁੰਡੇ ਵੀ ਵਿਆਹੇ ਆ ਤੇ ਤਿੰਨ ਕਾਰਡ ਬਣ ਗਏ, ਹੈ ਨਾ? ਪਰ ਇਹ ਸਰਕਾਰ ਨੇ ਜ਼ਿੰਮੇਵਾਰੀ ਕਿਹਦੀ ਲਾਈ ਸੀ? ਜਿਹੜੇ ਲੋਕ ਹੱਥ ਜੋੜ ਕੇ ਨੀਵੇਂ ਹੋ ਕੇ ਵੋਟਾਂ ਮੰਗਣ ਆਉਂਦੇ, ਉਹ ਪਬਲਿਕ ਦੇ ਨੁਮਾਇੰਦੇ ਹੁੰਦੇ। ਤੁਸੀਂ ਇਹ ਸਿੱਖ ਲਓ ਕਿ ਉਹ ਪਬਲਿਕ ਦੇ ਨੁਮਾਇੰਦੇ ਹੁੰਦੇ ਆ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ।
ਆ ਗਿਆ
ਜਿਵੇਂ ਆਪਾਂ ਕਹਿੰਦੇ ਆ ਨਾ ਵੀ ਇਹ ਬਿਹਾਰ ਚੋਂ ਭਈਆ ਆਇਆ, ਉਹਦੇ ਨਾਲ ਠੇਕਾ ਕਰ ਲਿਆ ਵੀ ਸਾਲ ਦਾ ਤੈਨੂੰ ਇੰਨੇ ਪੈਸੇ ਦੇਵਾਂਗੇ, ਕੰਮ ਕਰਨਾ। ਉਹ ਲੋਕ ਜ਼ਿੰਮੇਵਾਰ ਹੁੰਦੇ ਪੰਜਾਂ ਸਾਲਾਂ ਦੇ ਤੁਹਾਡੇ ਵਿਕਾਸ ਕਰਨ ਦੇ, ਤੁਹਾਡਾ ਰੁਜ਼ਗਾਰ ਲਾਗੂ ਕਰਨ ਦੇ, ਤੁਹਾਨੂੰ ਇਨਸਾਫ ਦੇਣ ਦੇ, ਤੁਹਾਡਾ ਸੰਵਿਧਾਨ ਲਾਗੂ ਕਰਨ ਦੇ। ਲੇਕਿਨ ਜਦੋਂ ਉਹ ਨੀਵੇਂ ਹੋ ਕੇ ਆਉਂਦੇ ਆ, ਅਸੀਂ ਉਹਨਾਂ ਦੀ ਚੋਣ ਕਰ ਦਿੰਦੇ ਆ, ਤਾਂ ਉਹਨੂੰ ਕਾਨੂੰਨ ਵੀ ਕਹਿੰਦਾ ਪਬਲਿਕ ਦੇ ਨੁਮਾਇੰਦੇ ਆ, ਪਬਲਿਕ ਉੱਚੀ ਆ, ਹੈ ਨਾ? ਪਬਲਿਕ ਨੇ ਚੋਣ ਕੀਤੀ ਆ। ਪਰ ਉਹ ਸਿਸਟਮ ਨੂੰ ਕੀ ਕੀਤਾ ਹੋਇਆ ਉਹਨਾਂ ਨੇ? ਜਦੋਂ ਤੁਸੀਂ ਚੋਣ ਕਰ ਦਿੰਦੇ ਜੇ ਅੱਖਾਂ ਮੀਟ ਕੇ, ਤਾਂ ਉਹ ਸੀਟ ਤੇ ਬਹਿੰਦੇ ਆ ਘੁੱਟ ਕੇ, ਤੇ ਘੁੱਟਦਿਆਂ ਨਾਲ ਹੀ ਕਹਿੰਦੇ ਆ ਕੱਟ ਦਿਓ ਪੈਨਸ਼ਨ, ਕੱਟ ਦਿਓ ਰਾਸ਼ਨ, ਕੱਟ ਦਿਓ ਸਗਨ ਸਕੀਮ, ਰੋਕ ਦਿਓ ਮਕਾਨ, ਰੋਕ ਦਿਓ ਮਰਲੇ, ਸਾਡੀ ਸਰਕਾਰ ਦਵੇਗੀ, ਹੈ ਨਾ? ਕਦੋਂ ਦੇਵੇਗੀ? ਪੰਜਾਂ ਸਾਲਾਂ ਛੇਆਂ ਮਹੀਨਿਆਂ ਬਾਅਦ। ਪੰਜਾਂ ਸਾਲਾਂ ਛੇਆਂ ਮਹੀਨਿਆਂ ਬਾਅਦ ਉਹੋ ਹੀ ਗੱਲਾਂ ਕਰਨਗੇ, ਗੱਲਾਂ ਹੀ ਕਰਨਗੇ। ਗੱਲਾਂ ਤਾਂ ਬਹੁਤ ਕਰ ਗਏ ਆ। ਮੋਦੀ ਦੋ ਹਜ਼ਾਰ ਚੌਦਾਂ ਦੇ ਵਿੱਚ ਕਹਿ ਕੇ ਗਿਆ, ਬਹਿਨੋ ਭਾਈਓ ਆਪਕੇ ਅੱਛੇ ਦਿਨ ਆਏਂਗੇ। ਕਿਉਂ ਵੀ ਕਿਸੇ ਦੇ ਆਏ ਆ? ਨਹੀਂ
ਅੱਛੇ ਦਿਨ ਦੀ ਤੇ ਰੋਕ ਲੱਗੀ ਰਹਿੰਦੀ ਹੈ ਜੀ ਚੌਵੀ ਘੰਟੇ।
ਨਹੀਂ ਨਾ। ਦੂਸਰੀ ਗੱਲ ਕਹੇਗਾ ਕਿ ਪੰਦਰਾਂ ਪੰਦਰਾਂ ਲੱਖ ਰੁਪਈਆ ਆਪਕੇ ਖਾਤੇ ਮੇਂ ਡਾਲेंगे। ਆ ਗਿਆ ਕਿਸੇ ਦੇ? ਨਹੀਂ। ਤੀਸਰੀ ਗੱਲ ਕਰ ਗਿਆ, ਹਰ ਸਾਲ 'ਚ ਦੋ ਕਰੋੜ ਨੌਕਰੀਆਂ ਦੇਵਾਂਗੇ। ਮਿਲੀ ਕਿਸੇ ਨੂੰ? ਕੈਪਟਨ ਆਇਆ, ਉਹ ਕਹਿੰਦਾ ਮੈਂ ਹਰ ਘਰ 'ਚ ਨੌਕਰੀ ਦੇ ਦਿਆਂਗਾ, ਹੈ ਨਾ? ਆ ਹੁਣ ਭਗਵੰਤ ਮਾਨ ਆਇਆ, ਇਹ ਕਹਿੰਦਾ ਜੀ ਮੈਂ ਔਰਤਾਂ ਦੇ ਖਾਤੇ ਵਿੱਚ ਹਰ ਮਹੀਨੇ ਹਜ਼ਾਰ ਹਜ਼ਾਰ ਰੁਪਈਆ ਪਾਊਂ ਕਰੂੰਗਾ। ਗੱਲਾਂ ਕਰਕੇ ਹੀ ਗਏ ਆ। ਆਪਣੀ ਸਾਰਿਆਂ ਦੀ ਲਾਪਰਵਾਹੀ ਹੋਈ ਕਿ ਆਪਾਂ ਇਕੱਠੇ ਨਹੀਂ, ਹੈ ਨਾ? ਆਪਾਂ ਇਕੱਠੇ ਨਹੀਂ। ਆਪਾਂ ਜੇ ਇਕੱਠੇ ਹੋ ਗਏ ਤੇ ਆਹ ਦਾੜ੍ਹੀ ਮੇਰੀ ਹੈ, ਮੈਂ ਕਿਸੇ ਦੇ ਹੱਥ 'ਚ ਕਿਉਂ ਫੜਾਵਾਂ? ਤੁਸੀਂ ਮਾਲਕ ਹੋ। ਨੈੱਟ ਤੇ ਤੁਹਾਡਾ ਪੂਰੇ ਭਾਰਤ 'ਚ ਰਜਿਸਟ੍ਰੇਸ਼ਨ ਨੰਬਰ ਮਿਲਦਾ, ਇੱਕ ਅਥਾਰਟੀ ਲੈਟਰ ਆ ਤੁਹਾਡਾ। ਜਿਵੇਂ ਇੱਕ ਸਰਟੀਫਿਕੇਟ ਨਹੀਂ ਹੁੰਦਾ, ਸਰਟੀਫਿਕੇਟ ਵੇਖ ਕੇ ਸਰਕਾਰ ਨੌਕਰੀ ਦਿੰਦੀ ਹੈ। ਇਹ ਅਥਾਰਟੀ ਲੈਟਰ ਤੁਹਾਡਾ, ਤੁਸੀਂ ਮਾਲਕ ਹੋ। ਤੁਹਾਡਾ ਦਿਲ ਕਰੇ ਪਿੰਡ 'ਚ ਕੰਮ ਮੰਗੋ, ਤੁਹਾਡਾ ਦਿਲ ਕਰੇ ਬੀਡੀਓ ਦਫ਼ਤਰੋਂ ਮੰਗੋ, ਤੁਹਾਡਾ ਦਿਲ ਕਰੇ ਆਪਣੇ ਏਡੀਸੀ ਡੀ ਦੇ ਦਫ਼ਤਰ।
ਹੈ ਨਾ? ਇਹ ਕੰਮ ਤੁਸੀਂ ਮੰਗਣਾ ਆਪਦੀ ਜ਼ਿੰਮੇਵਾਰੀ ਨਾਲ, ਤੁਹਾਡੇ ਤੇ ਕੋਈ ਲੋੜ ਨਹੀਂ ਹੈਗਾ, ਸਿਰਫ ਸਮਝਣ ਦੀ ਲੋੜ ਹੈਗੀ ਆ। ਅਸੀਂ ਇੱਧਰ ਮਹੀਨੇ ਚੋਂ ਇੱਕ ਦਿਨ ਕੱਢਾ ਕਰਾਂਗੇ। ਤੁਸੀਂ ਜਿੱਥੇ ਵੀ ਮਨਰੇਗਾ ਤੁਹਾਡੀ ਨਹੀਂ ਚੱਲਦੀ, ਤੁਸੀਂ ਮੀਟਿੰਗ ਕਰਾਇਆ ਜੇ, ਉਸ ਮੀਟਿੰਗ ਦੇ ਨਾਲ ਲੋਕਾਂ ਦੀ ਸਮਝ ਬਣੇਗੀ। ਜਦੋਂ ਸਮਝ ਬਣੇਗੀ, ਆਟੋਮੈਟਿਕ ਲੋਕ ਇਕੱਠੇ ਹੋ ਜਾਣਗੇ। ਦੇਖੋ, ਇੱਕ ਮਿਸਤਰੀ ਮਕਾਨ ਬਣਾਉਂਦਾ, ਜੇ ਮਿਸਤਰੀ ਨੇ ਵਧੀਆ ਨੀਂਹ ਬਣਾਤੀ ਤੇ ਚਾਰ ਦੀਵਾਰੀ ਬਣ ਗਈ, ਚਾਰ ਦੀਵਾਰੀ ਬਣ ਗਈ ਤੇ ਲੈਂਟਰ ਵਧੀਆ ਪੈ ਗਿਆ, ਬੇਫਿਕਰੀ ਹੋ ਗਈ, ਹੈ ਨਾ? ਇਸੇ ਤਰ੍ਹਾਂ ਸਾਡੇ ਸਮਾਜ ਸੇਵਕ ਜਿਹੜੇ ਹੈਗੇ ਆ, ਉਹਨਾਂ ਨੇ ਆਪਣੇ ਲੋਕਾਂ ਨੂੰ ਸਮਝ ਬਣਾਇਆ ਵੀ ਸਾਡੇ ਹੱਕ ਕਿੱਥੇ ਪਏ ਆ ਤੇ ਕਿੰਨੇ ਪਏ ਆ ਤੇ ਕਿਵੇਂ ਲੈਣੇ ਆ, ਹੈ ਨਾ, ਕਿਵੇਂ ਲੈਣੇ ਆ। ਇਸ ਲਈ ਸਾਨੂੰ ਇਕੱਠੇ ਹੋਣ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ। ਤੁਸੀਂ ਦੇਖ ਲਓ, ਛਿਹੱਤਰ ਸਾਲ ਹੋ ਗਏ ਆ, ਹੈ ਨਾ, ਵੋਟਾਂ ਪਾਉਂਦੇ ਨੂੰ। ਆਹ ਬਾਈ ਆ ਸਾਡਾ, ਇਹ ਕਿਤੇ ਬੈਠਾ ਹੋਵੇ ਤਾਂ ਇਹ ਮੁੱਛਾਂ ਨੂੰ ਵੱਟ ਚੜਾਉਂਦਾ, ਮੇਰੀ ਅਕਾਲੀ ਪਾਰਟੀ ਆ। ਇੱਕ ਇਹੋ ਜਿਹਾ ਬਾਈ ਬੈਠਾ ਹੁੰਦਾ, ਉਹ ਇੱਧਰੋਂ ਮੁੱਛ ਨੂੰ ਵੱਟ ਚੜਾਉਂਦਾ, ਮੇਰੀ ਕਾਂਗਰਸ ਪਾਰਟੀ ਆ। ਵੋਟਾਂ ਤਾਂ ਤੁਸੀਂ ਪਾਉਂਦੇ ਰਹੇ, ਹੈ ਨਾ, ਪਰ ਕਦੀ ਇਹਨਾਂ ਲੋਕਾਂ ਨੇ ਕਿਹਾ ਕਿ ਤੁਸੀਂ ਸਾਡੀ ਸੇਵਾ ਕੀਤੀ, ਸਹਿਯੋਗ ਕੀਤਾ, ਤੁਹਾਡਾ ਬੜਾ ਧੰਨਵਾਦ, ਜਾਓ ਅੱਜ ਬਲਾਕ 'ਚ ਸਾਡਾ ਨਾਮ ਲਵੋ, ਨਰੇਗਾ ਚਲਾਓ?
ਨਾ, ਉਹ ਰੋਕਦੇ ਆ।
ਨਹੀਂ ਕਿਹਾ। ਕੀ ਕਹਿੰਦੇ ਹੋ ਵੀ ਉਹ ਬੇਵਕੂਫ ਬਣਾ ਗਏ? ਤੁਸੀਂ ਹੁਣ ਅੱਗੇ ਬੇਵਕੂਫ ਬਣਨਾ ਕਿ ਆਪਦੇ ਪੈਰਾਂ ਤੇ ਆਪ ਖੜੇ ਹੋਣਾ?
ਆਪ ਹੀ ਖੜ ਗਏ।
ਤਾਂ ਫਿਰ ਸਹਿਯੋਗ ਦੇਣਾ ਪੈਣਾ, ਹੈ ਨਾ?
ਹਾਂਜੀ।
ਸਹਿਯੋਗ ਤੋਂ ਬਿਨਾਂ ਕੁਛ ਨਹੀਂ ਹੋਣਾ। ਤਾਂ ਇਹ ਮੇਰੇ ਬਾਈ ਵੇਖੋ ਉਧਰ, ਇਹ ਬਾਈ ਸਰਦਾਰ ਬਲਵਿੰਦਰ ਸਿੰਘ ਤਾਂ ਹੈਗੇ ਆ, ਮੁਲਾਜ਼ਮ ਰਹੇ ਆ। ਇਹਨਾਂ ਨੂੰ ਇੱਕ ਲਗਨ ਲੱਗੀ ਸੀ ਹੈਂਡੀਕੈਪ, ਵਿਧਵਾ ਔਰਤਾਂ ਤੇ ਅੰਗਹੀਣਿਆਂ ਦੀ ਪੈਨਸ਼ਨ ਦਾ ਲੜਾਈ ਲੜੀ ਇਹਨਾਂ ਨੇ। ਤਾਂ ਲੜਾਈ ਲੜਦਿਆਂ ਲੜਦਿਆਂ ਇਸ ਪਾਸੇ ਨਸ਼ਾ ਲੱਗਾ ਹੋਇਆ ਸੀ, ਆਪਦੀ ਨੌਕਰੀ ਵੀ ਛੱਡ ਬੈਠੇ, ਹੈ ਨਾ?
ਹਾਂ, ਹੁਣ ਚਲਾਇਆ ਪੱਕਾ ਕਲਾ ਪਿੰਡ ਚ ਹੀ ਆ ਜੀ।
ਤਾਂ ਇਹਨਾਂ ਨੇ ਜਦੋਂ ਆਪਣੇ ਨਾਲ ਮੀਟਿੰਗ ਕੀਤੀ, ਆਪਾਂ ਨੂੰ ਲੱਗਿਆ ਵਿਚਾਰ ਸਾਡੇ ਦੋਵਾਂ ਦੇ ਇਕੱਠੇ ਹੀ ਨੇ, ਅਸੀਂ ਵੀ ਆਪਦੇ ਸਮਾਜ ਦੀ ਗੱਲ ਕਰਦੇ ਹਾਂ।
ਹਾਂਜੀ ਹਾਂਜੀ, ਉਸ ਤੋਂ ਬਾਅਦ ਫੇਰ ਕਲੀਅਰ ਕਰਕੇ
ਸਿਰਫ ਮੈਂ ਨਰੇਗਾ ਦੀ ਤੇ ਮਜ਼ਦੂਰਾਂ ਦੀ ਗੱਲ ਕਰਦਾ ਸੀ, ਮਜ਼ਦੂਰ ਕੋਈ ਹੋਵੇ, ਹੈ ਨਾ?
ਮੈਂ ਮੈਂ ਤੁਹਾਨੂੰ ਰੋਜ਼ ਕਰਨਾ ਫੋਨ ਸ਼ਾਮ ਨੂੰ ਤੁਹਾਨੂੰ ਰਾਤ ਨੂੰ।
ਤਾਂ ਇਹ ਮੈਂ ਪੈਨਸ਼ਨਾਂ ਦੀ ਗੱਲ ਕਰਦੇ ਸੀਗੇ, ਪੈਨਸ਼ਨਾਂ ਤਾਂ ਆਪਣੇ ਲੋਕਾਂ ਦੀ ਨੇ, ਤੇ ਸਾਡੇ ਵਿਚਾਰ ਮਿਲ ਗਏ। ਦੋ ਹਜ਼ਾਰ ਸੋਲਾਂ ਤੋਂ ਅਸੀਂ ਇਕੱਠੇ ਕੰਮ ਕਰਦੇ ਹਾਂ, ਤਾਂ ਇਹ ਡਿਊਟੀ ਆਪਣੀ ਛੱਡ ਕੇ ਲੜੇ। ਇਸ ਵਾਸਤੇ ਬੇਨਤੀ ਆ ਕਿ ਸ਼ੁੱਕਰਵਾਰ ਨੂੰ ਅਸੀਂ ਡੀ ਸੀ ਦਫ਼ਤਰ ਵੀ ਜਾਣਾ, ਉੱਥੇ ਵੀ ਆਪਾਂ ਤੁਹਾਡੀ ਨਰੇਗਾ ਦੀ ਗੱਲ ਚਲਾਉਣੀ ਆ। ਪਿੱਛੇ ਜੇ ਮੈਂ ਪਿੰਡ ਵਾਹਵਾ ਜੋੜ ਲਏ ਸੀ ਇੱਧਰ, ਤੇ ਕੰਮ ਵੀ ਚੱਲਦਾ ਰਿਹਾ ਸੀ, ਪੂਰੇ ਜ਼ੋਰ ਨਾਲ ਲਿਆ, ਪਰ ਕਾਰਨ ਇਹ ਆ ਕਿ ਸਰਕਾਰ ਨੇ ਮੈਨੂੰ ਰੋਲਿਆ ਬੜਾ ਹੈ। ਪਰਚੇ ਬੱਤੀ ਤੇਤੀ ਅਕਾਲੀਆਂ ਦੀ ਸਰਕਾਰ 'ਚ ਹੋਏ, ਕੋਈ ਸਾਲ ਦੇ ਵਿੱਚੋਂ ਦੋ ਵਾਰ ਤਿੰਨ ਵਾਰ ਮੈਨੂੰ ਜੇਲ੍ਹ ਚੱਕ ਕੇ ਲੈ ਜਾਂਦੇ ਸੀ। ਪਰ ਲੋਕਾਂ ਦੀ ਵੀ ਬੜੀ ਦਇਆ ਹੁੰਦੀ ਸੀ, ਜਦੋਂ ਕਿਤੇ ਮੈਨੂੰ ਜੇਲ੍ਹ 'ਚ ਲੈ ਜਾਂਦੇ ਸੀ, ਜਾਮ ਲਾਉਂਦੇ ਸੀਗੇ, ਤੇ ਸਰਕਾਰ ਨੂੰ ਐਟੋਮੈਟਿਕ ਜੇਲ੍ਹ 'ਚੋਂ ਬਾਹਰ ਕੱਢਣਾ ਪੈਂਦਾ ਸੀ। ਮੈਂ ਤੁਹਾਨੂੰ ਵੀਡੀਓ ਭੇਜਾਂਗਾ, ਵੀਡੀਓ 'ਤੇ ਬਹੁਤ ਵੱਡੇ ਜਸ਼ਨ ਕੀਤੇ ਹੋਏ ਨੇ ਲੋਕਾਂ ਨੇ ਜੇਲ੍ਹ ਤੋਂ ਜਿਪਸੀ ਚੋਂ ਕੱਢਿਆ ਬਾਹਰ, ਹਾਰ ਹੂਰ ਪਾਏ ਤੇ ਪੰਦਰਾਂ ਦਿਨ ਸਾਡੇ ਕੋਲੇ ਹਾਰ ਇੰਨੇ ਹੋ ਗਏ ਕਿ ਅਸੀਂ ਪੱਟ ਪੱਟ ਕੇ ਦੋਵੇਂ ਜੀ ਥੱਕ ਗਏ। ਇੰਨੇ ਲੋਕਾਂ ਮਾਣ ਕਰਦੇ ਆ। ਤਾਂ ਵੇਖੋ, ਚਲੋ ਮਜਬੂਰੀ ਸੀਗੀ, ਮੈਂ ਥੋੜ੍ਹਾ ਜਿਹਾ ਪਿੱਛੇ ਹਟ ਗਿਆ। ਇਹਨਾਂ ਨੇ ਫਿਰ ਥੋੜ੍ਹਾ ਜਿਹਾ ਮੈਨੂੰ ਹੌਸਲਾ ਦਿੱਤਾ, ਕਹਿੰਦੇ ਕੋਈ ਗੱਲ ਨਹੀਂ ਹੈ, ਤੁਹਾਡੇ ਨਾਲ ਆ ਤੇ ਕਿਤੇ ਸਾਨੂੰ ਕਿਤੇ ਪ੍ਰੋਗਰਾਮ 'ਚ ਕਿਤੇ ਕਮੀ ਵੀ ਦਿਸਦੀ ਹੈ ਤੇ ਸਾਡੇ ਨਾਲ ਖਰਚੇ ਲਈ ਵੀ ਨਾਲ ਖੜੇ ਹੋਏ। ਤਾਂ ਸਾਡੇ ਨਾਲ ਹੁਣ ਟੀਮ ਲੱਗੀ ਹੋਈ ਆ। ਤਾਂ ਹੁਣ ਇੱਧਰਲਾ ਏਰੀਆ ਸੰਭਾਲਾਂਗੇ, ਪਰ ਕਾਰਨ ਇਹ ਹੈ ਕਿ ਮੈਂ ਤਾਂ ਇੱਛੁਕ ਨਹੀਂ ਹੈਗਾ ਸੀਗਾ ਕਿ ਮੈਂ ਇੱਧਰ ਕੰਮ ਕਰਨਾ ਹੈ, ਪਰ ਹੁਣ ਇਹਨਾਂ ਨੇ ਜ਼ੋਰ ਪਾਇਆ ਵੀ ਨਹੀਂ, ਸਾਡੇ ਨਾਲ ਬੰਦੇ ਫੋਨ ਕਰਦੇ ਆ, ਇਸ ਏਰੀਏ 'ਚ ਕਵਰ ਕਰੋ। ਕਰਾਂਗੇ, ਕੰਮ ਚੱਲੇਗਾ ਤੁਹਾਡਾ, ਜ਼ਰੂਰ ਚੱਲੇਗਾ, ਇਹ ਮੇਰੀ ਗਰੰਟੀ ਆ। ਠੀਕ ਆ, ਬੇਫਿਕਰ ਰਿਹਾ ਜੇ, ਪਰ ਆਪਦੀ ਦਾੜੀ ਆਪ ਕਿਸੇ ਨੂੰ ਨਹੀਂ ਫੜਾਉਣੀ, ਤੁਸੀਂ ਆਪ ਖੁਦ ਸਿੱਖੋ। ਤੁਹਾਡੇ ਚੋਂ ਕੋਈ ਬੀਬੀ ਕੱਪੜੇ ਸੀ ਲੈਂਦੀ ਹੈ ਜੀ? ਨਹੀਂ ਨਹੀਂ, ਚਲੋ ਨਹੀਂ। ਤੁਹਾਡੇ ਚੋਂ ਕੋਈ ਬੰਦਾ ਮਿਸਤਰੀ ਹੈਗਾ?
ਹੈਗਾ ਇੱਕ ਜੱਗਾ ਸੀ।
ਜੱਗਾ ਸਿੰਘ ਕਿੱਥੇ ਹੈ?
ਹਾਂਜੀ।
ਬਾਈ ਜੀ, ਕਾਹਦਾ ਮਿਸਤਰੀ ਤੁਸੀਂ?
ਸਿਲਾਈ ਦਾ ਕੰਮ ਕਰਦਾ ਜੀ।
ਸਿਲਾਈ ਦਾ।
ਹਾਂਜੀ।
ਅੱਛਾ, ਸਿਲਾਈ ਦਾ ਸਾਨੂੰ ਨਹੀਂ ਕੰਮ ਆਉਂਦਾ, ਤੁਸੀਂ ਕਰ ਸਕਦੇ ਹੋ।
ਹਾਂਜੀ।
ਜਿਹੜੀ ਤੁਸੀਂ ਚੀਜ਼ ਸਿੱਖੀ ਆ, ਤੁਹਾਡੇ ਤੋਂ ਕੋਈ ਖੋਹ ਤਾਂ ਨਹੀਂ ਸਕਦਾ, ਹੈ ਨਾ?
ਨਾ ਜੀ। ਨਹੀਂ ਪਤਾ।
ਜੇ ਤੁਸੀਂ ਨਰੇਗਾ ਦਾ ਕੰਮ ਲੈਣਾ ਆਪ ਸਿੱਖ ਲਿਆ ਤੇ ਕੋਈ ਸਰਪੰਚ ਲਗਾਵੇ, ਕੋਈ ਐਮ ਐਲ ਏ ਲਗਾਵੇ, ਲਗਾ ਲਵੇ ਜੇ ਲਗਾ ਜਾਵੇ, ਹੈ ਨਾ?
ਹਾਂਜੀ।
ਫਿਰ ਤੁਹਾਡੇ ਤੋਂ ਨਰੇਗਾ ਖੋਹ ਨਹੀਂ ਸਕਦਾ।
ਕੋਈ ਨਹੀਂ ਕਹਿੰਦਾ।
ਤੇ ਇਹ ਤੁਸੀਂ ਇਹਦੇ ਮਾਲਕ ਹੋ, ਠੀਕ ਆ। ਆ ਸਾਡੇ ਤਹਿਸੀਲ ਪ੍ਰਧਾਨ ਗੁਰੂ ਹਰਸਹਾਏ ਤੋਂ ਆ, ਇਹ ਥੋੜ੍ਹਾ ਜਿਹਾ ਤੁਹਾਨੂੰ ਜ਼ਿਆਦਾ ਟਾਈਮ ਦੇਣਗੇ, ਮੈਂ ਵੀ ਤੁਹਾਨੂੰ ਟਾਈਮ ਮਹੀਨੇ 'ਚ ਇੱਕ ਅੱਧੀ ਦਿਆਂਗਾ, ਪਰ ਇਹਨਾਂ ਦੇ ਸੰਯੋਗ ਨਾਲ ਦਿਆਂਗਾ। ਵੈਸੇ ਮੇਰਾ ਉੱਧਰ ਕੰਮ ਬੜਾ ਠੀਕ ਹੈ, ਮੈਂ ਉਹ ਕੰਮ ਛੱਡਦਾ ਨਹੀਂ ਹੈ ਕਿਉਂਕਿ ਲੋਕਾਂ ਦਾ ਪਿਆਰ ਔਰ ਮਾਣ ਬਹੁਤ ਆ। ਜਿੱਦਣ ਮੈਨੂੰ ਮੁਸੀਬਤ ਪੈਂਦੀ ਆ, ਖੜ੍ਹੇ ਟਾਈਮ 'ਤੇ ਮਿੰਟੋ ਮਿੰਟੀ ਉੱਥੇ ਜਾਮ ਲਾ ਕੇ ਮੈਨੂੰ ਜਿੱਤ ਪ੍ਰਾਪਤ ਕਰਦੇ ਨੇ, ਉਹਨਾਂ ਨੂੰ ਨਹੀਂ ਛੱਡ ਸਕਦਾ, ਫਿਰ ਵੀ ਹੁਣ ਕੰਮ ਕਰਾਂਗੇ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਹੁਣ ਸਰਦਾਰ ਬਲਵਿੰਦਰ ਸਿੰਘ ਜੀ ਅਗਲੀ ਗੱਲ ਸੁਣਾਉਣਗੇ।
ਦੇਖੋ, ਬੇਨਤੀ ਇਹ ਹੈ।